ਇੱਕ ਸਵਾਲ ਖੜਾ ਹੋ ਗਿਆ ਉਦੋਂ ਦਾ ਜਦੋਂ ਦਾ ਸਰਦਾਰ pargatsingh, ਐਮਐਲਏ pargatsingh C M Bhagwant Mann ਨੂੰ ਮਿਲ ਕੇ ਆਏ ਨੇ। ਉਦੋਂ ਤੋਂ ਬਾਅਦ ਇਹ ਸਵਾਲ ਖੜਿਆ ਹੈ ਕਿ ਸੀਐਮ ਭਗਵੰਤ ਮਾਨ ਦੀ ਬਿਮਾਰੀ ਸਿਆਸੀ ਹੈ ਜਾਂ ਸੱਚ ਹੈ? ਕੀ ਸੀਐਮ ਭਗਵੰਤ ਮਾਨ ਦੀ ਇਹ ਬਿਮਾਰੀ ਸਿਆਸੀ ਪੱਧਰ ਦੇ ਉੱਤੇ ਵਾਚਣੀ ਚਾਹੀਦੀ ਹੈ ਜਾਂ ਫਿਰ ਅਸਲ ਦੇ ਵਿੱਚ ਸੀਐਮ ਭਗਵੰਤ ਮਾਨ ਕਿਸੇ ਬਿਮਾਰੀ ਤੋਂ ਗ੍ਰਸਤ ਸਨ? ਇੱਥੋਂ ਤੱਕ ਕਿ ਬਿਕਰਮ ਸਿੰਘ ਮਜੀਠੀਆ ਨੇ ਤਾਂ ਲਿਵਰ ਸਾਇਨੋਸਿਸ ਦੀ ਗੱਲ ਕਰ ਦਿੱਤੀ ਸੀ ਕਿ ਉਹਨਾਂ ਨੂੰ ਉਹ ਹੋਇਆ ਪਿਆ ਕਿਉਂਕਿ ਉਹ ਸ਼ਰਾਬ ਜ਼ਿਆਦਾ ਪੀਂਦੇ ਆ। ਬਿਕਰਮ ਸਿੰਘ ਮਜੀਠੀਆ ਦਾ ਇਹ ਤਰਕ ਸੀ। ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਇੱਕ ਲੰਮਾ ਸਮਾਂ, ਕੁਝ ਤਿੰਨ ਦਿਨ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਕੱਢ ਕੇ ਆਏ ਨੇ ਔਰ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ, ਇੱਥੋਂ ਤੱਕ ਕਿ ਉਸ ਦੇ ਵਿੱਚ ਚੱਲਦੀਆਂ ਕਿਆਸਰਾਈਆਂ ਨੇ ਜੋ ਮੋੜ ਫੜੇ ਨੇ ਉਹ ਸਾਰਿਆਂ ਦੇ ਸਾਹਮਣੇ। ਔਰ pargatsingh ਨੇ ਜਦੋਂ pargatsingh ਮਿਲ ਕੇ ਆਏ ਤੇ ਉਸ ਤੋਂ ਬਾਅਦ ਕੁਝ ਇੰਟਰਵਿਊਜ਼ ਦੇ ਵਿੱਚ ਉਹਨਾਂ ਦੇ ਵੇਰਵੇ ਚੱਲੇ, ਉਸ ਤੋਂ ਬਾਅਦ ਤਾਂ ਸਵਾਲ ਹੀ ਨਵੇਂ ਖੜੇ ਹੋਣ ਲੱਗ ਗਏ। ਇੱਥੋਂ ਤੱਕ ਸਵਾਲ ਖੜੇ ਹੋਣ ਲੱਗ ਗਏ ਕਿ ਕੀ ਸੀਐਮ ਭਗਵੰਤ ਮਾਨ ਦੀ ਇਹ ਬਿਮਾਰੀ ਸੱਚ ਸੀ ਜਾਂ ਮਹਿਜ਼ ਇੱਕ ਸਿਆਸੀ ਦਾਅ ਪੇਚ ਸੀ। ਹੁਣ ਕਈ ਸਿਆਸੀ ਮਾਹਰ ਇਦਾਂ ਦੇ ਨੇ, ਕਈ ਇਦਾਂ ਦੇ ਲੋਕ ਵੀ ਨੇ ਜੋ ਇਸ ਪ੍ਰਕਾਰ ਦੀਆਂ ਗੱਲਾਂ ਕਰ ਰਹੇ ਨੇ ਕਿ ਸੀਐਮ ਭਗਵੰਤ ਮਾਨ ਦਰਅਸਲ ਕਿਸੇ ਸਿਆਸੀ ਪ੍ਰੋਬਲਮ ਕਰਕੇ ਹਸਪਤਾਲ ਦੇ ਵਿੱਚ ਇੰਨੇ ਦਿਨ ਰਹੇ ਨੇ। ਸਾਫ਼ ਤੌਰ ਦੇ ਉੱਤੇ ਇਹ ਗੱਲ ਕਹੀ ਗਈ ਹੈ ਕਿ ਕੋਈ ਵਿਵਾਦ, ਆਪਸੀ ਫਸਾਦ ਚੱਲਦਾ ਪਿਆ ਹੈ ਸੀਐਮ ਭਗਵੰਤ ਮਾਨ ਦਾ aamaadmiparty ਦੀ ਸੀਨੀਅਰ ਲੀਡਰਸ਼ਿਪ ਦੇ ਨਾਲ। ਔਰ ਇੱਥੋਂ ਤੱਕ ਵੀ ਚਰਚੇ ਨੇ ਕਿ aamaadmiparty ਦੇ ਵਿੱਚ ਪੰਜਾਬ ਦੀ ਜਿਹੜੀ ਸਰਕਾਰ ਹੈ ਉਸ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਬਣੇ ਹੋਏ ਨੇ। ਹੁਣ ਇਹਨਾਂ ਦੇ ਵਿੱਚ ਸੱਚਾਈ ਕਿੰਨੀ ਹੈ, ਇਹਨਾਂ ਤੱਥਾਂ ਦੇ ਵਿੱਚ, ਇਹਨਾਂ ਨੁਕਤਿਆਂ ਦੇ ਵਿੱਚ ਸੱਚਾਈ ਕਿੰਨੀ ਹੈ, ਇਹ ਤਾਂ ਆਉਂਦਾ ਵਕਤ ਦੱਸ ਸਕਦਾ ਹੈ। ਪਰ ਜ਼ਰੂਰ pargatsingh ਨੇ ਆਪਣੇ ਜਵਾਬ ਦੇ ਵਿੱਚ ਬੜਾ ਕੁਝ ਦੱਸ ਦਿੱਤਾ। pargatsingh ਨੇ ਆਪਣੇ ਜਵਾਬ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਨੂੰ ਤਾਂ ਵੱਧ ਕਰਕੇ ਸਿਆਸੀ ਲੱਗੀ ਹੈ, ਹਾਲਾਂਕਿ ਫਿਫਟੀ ਫਿਫਟੀ ਚਾਂਸ ਹੋ ਸਕਦਾ, ਪਰ ਇਹ ਫਿਫਟੀ ਫਿਫਟੀ ਚਾਂਸ ਕਿਸ ਚੀਜ਼ ਦਾ? ਵੱਧ ਤੌਰ ਦੇ ਉੱਤੇ ਸਿਆਸੀ ਬਿਮਾਰੀ ਲੱਗਣ ਦਾ ਕੀ ਮਤਲਬ ਹੈ? ਕਿਉਂ ਐ ਪ੍ਰਤੀਤ ਹੋ ਰਿਹਾ ਹੈ ਕਿ ਇੱਥੇ ਮਹਿਜ਼ ਕੱਲੀ ਬਿਮਾਰੀ ਦਾ ਕਾਰਨ ਨਹੀਂ ਸੀ, ਸਗੋਂ ਇੱਥੇ ਕੋਈ ਕਾਰਨ ਹੋਰ ਸੀ, ਕੋਈ ਸਿਆਸੀ ਕਾਰਨ ਸੀ? ਹਾਲਾਤ ਤਣਾਅਪੂਰਵਕ ਨੇ। ਤੁਹਾਨੂੰ ਇਸ ਮਾਮਲੇ ਨੂੰ ਲੈ ਕੇ ਕੀ ਲੱਗਦਾ ਹੈ, ਸੀਐਮ ਭਗਵੰਤ ਮਾਨ ਦੀ ਹਸਪਤਾਲ ਯਾਤਰਾ ਨੂੰ ਲੈ ਕੇ, ਖਾਸ ਕਰਕੇ ਜਦੋਂ ਉਹ ਬਿਮਾਰ ਹੁੰਦੇ ਨੇ, ਉੱਥੇ ਜਾ ਕੇ ਇੱਥੇ ਦਾਖਲ ਹੁੰਦੇ ਨੇ ਫੋਰਟਿਸ ਹਸਪਤਾਲ ਦੇ ਵਿੱਚ, ਉਸ ਤੋਂ ਲੈ ਕੇ ਹੁਣ ਤੱਕ ਸਿਆਸਤ ਨੇ ਜਿਵੇਂ ਗੇੜ ਭੰਨੇ ਹੈ, ਕੀ ਸੋਚਦੇ ਹੋ ਕਿ ਸਿਆਸਤ ਕਿੱਥੇ ਤੱਕ ਜਾਵੇਗੀ, ਕਿੱਧਰ ਵੱਲ ਨੂੰ ਜਾਵੇਗੀ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।